ਭਾਈ ਹੋਰੀਂ ਵੀ ਇੰਗਲਿਸ਼ ਬੋਲਣ ਲੱਗ ਪਏ।
ਕੌਣ ਬੋਲਦਾ ਇੰਗਲਿਸ਼?
ਚੈੱਕ ਕਰ ਲਓ ਨੇ।
ਚੈੱਕ ਕਰ ਲੈਨੇ। ਲਓ ਬਾਈ, ਚੀਮਾ ਸਾਹਿਬ ਦੀ ਗ੍ਰੇਟ ਚੀਮੇ ਹੁਣੇ ਵੀ ਹੁਣ ਹੋ ਗਏ ਨੇ 18 ਸਾਲ ਦੇ, ਬਸ ਅਗਲੇ ਮਹੀਨੇ ਨਵੰਬਰ ਚ ਹੈ ਚੀਮੇ।
ਹਾਂਜੀ।
ਗੁਰਕੀਰਤ ਸਿੰਘ ਸਾਹਿਬ ਚਾਹਲ, ਉਹ ਪਿੱਛੇ ਐਲਪੂਸਨ ਬੈਠਾ, ਐਲਪੂਸਨ। ਇੱਧਰ ਆਉਣਾ ਟੈਂਕਰ। ਗੱਡੀ ਬਾਹਲੀ ਲਿਬੜੀ, ਅਸੀਂ ਗੱਡੀ ਚੱਲੇ ਆਂ ਧਵਾਉਣ। ਮੈਂ ਕਿਹਾ ਚੱਲ ਤੇ ਕੋਈ ਗੱਲ ਸੁਣਾ ਕੇ ਚੀਮੇ ਨੇ ਰੂਹ ਖੁਸ਼ ਕਰ ਛੱਡੀ। ਕਦੇ ਕਦੇ ਹੋ ਜਾਂਦਾ ਕੰਮ ਇਹ। ਚੀਮਾ ਕਹਿੰਦਾ, ਚਾਚੇ ਰਾਤ ਤੂੰ ਆਇਆ ਜਦੋਂ 9:30 ਵਜੇ, ਕਹਿੰਦਾ ਬੰਦੇ ਕਹਿੰਦਾ ਬੈਠੇ, ਚੱਲ ਹੁਣ ਆਪਾਂ ਨਾਂ ਨਹੀਂ ਲੈਣਾ। ਕਹਿੰਦਾ ਮੈਂ ਦੀ ਆਇਆ, ਕਹਿੰਦਾ ਕਰੋ ਦੁਕਾਨਾਂ ਬੰਦ, ਚੱਲੀਏ ਘਰ। ਉਹ ਐ ਨਾ ਕਰਿਆ ਕਰੋ ਯਾਰ ਤੁਸੀਂ, ਤੁਸੀਂ ਤਾਂ ਯਾਰ ਗਲਤ ਕੰਮ ਕਰਦੇ ਹੋ ਭਰਾ, ਆਪਾਂ ਸਾਰੇ ਯਾਰ।
ਉਹਨੇ ਗਾਹਕ ਆਇਆ ਵਿਚਾਰੇ ਦੇ।
ਹਾਂ।
ਉਹ ਕਹਿੰਦਾ ਵੀ ਸਵੇਰੇ ਆਈਂ ਫੋਨ ਲੈਣ।
ਹਾਂ।
ਕਹਿੰਦਾ ਵੀ ਹਾਂ, ਉਹ ਕਹਿੰਦਾ ਟੱਚ ਫੋਨ ਹੀ ਦੇ ਦੇ, ਉਹ ਕਹਿੰਦਾ ਟੱਚ ਫੋਨ ਹੀ ਨਹੀਂ। ਉਹ ਕਹਿੰਦਾ ਸੈਕਿੰਡ ਹੈਂਡ ਦੇ ਦੇ, ਕਹਿੰਦਾ ਸੈਕਿੰਡ ਹੈਂਡ ਨਹੀਂ। ਕਹਿੰਦਾ ਬਟਨ ਵਾਲਾ ਦੇ ਦੇ।
ਓਏ ਹੋਏ।
ਕਹਿੰਦਾ ਹਾਂ ਹਾਂ ਪਿਆ। ਕਹਿੰਦਾ 1300 ਦਾ।
ਉਹਦਾ ਜੋ ਕੱਢੀ ਆ ਇਹ, ਤੂੰ ਸਾਲਾ ਕਿੱਥੇ ਟ੍ਰੇਨਾਂ 'ਚ ਜਾਂਦਾ ਜਿਹੜਾ ਕੱਢ ਲਿਆ ਜੁਗਾੜ ਮੰਤਰ ਇਹ?
ਉਹ ਜਿਹੜਾ ਕਿਹੜਾ ਹੈ ਵਾ?
ਅੰਮ੍ਰਿਤਸਰ ਦੀ ਕਿੰਨੇ ਕਿੰਨੇ ਵਜੇ ਦੀ ਟ੍ਰੇਨ ਹੈ?
ਇੱਕ ਹੈਗੀ ਆ 2।
ਕਿੱਥੋਂ ਆ ਇਹ? ਛੱਤੀਸਗੜ੍ਹ?
ਸਰਹਿੰਦ ਤੋਂ।
ਕਿੱਥੇ ਲਿਖਿਆ ਸਰਹਿੰਦ?
ਆਹ ਦੇਖੋ ਉੱਪਰ।
ਅੱਛਾ।
ਸਰਹਿੰਦ ਤੋਂ ਅੰਮ੍ਰਿਤਸਰ।
ਸਰਹਿੰਦ ਜੰਕਸ਼ਨ।
ਹਾਂ। ਇਹ ਲਿਖਿਆ, ਕਹਿੰਦੇ ਵੀ 2:28।
ਸਵੇਰੇ 2:30 ਵਜੇ।
ਹਾਂਜੀ, ਵੀ 2, ਇਹ ਹੁਣ।
ਆਹੋ।
2:28।
ਸਾਲੇ AM ਹੈ, ਸਵੇਰ ਦੀ ਆ ਕਿਤੇ ਤੇਰੇ।
ਰਾਤ ਦੀ ਮਤਲਬ।
ਰਾਤ ਨੂੰ AM ਹੁੰਦਾ 2:28। ਅਜੇ ਕਹਿੰਦਾ ਮੈਂ 11ਵੀਂ। ਕਿਹਨੇ ਕਰਤਾ ਤੈਨੂੰ 11ਵੀਂ ਚ? ਉਹਦੇ ਜਿਹੜਾ ਹੱਸਿਆ ਪਿੱਛੇ, ਉਹ ਦੇਖੀਂ ਮਾੜਾ ਜਿਹਾ, ਆਹ ਦੇਖ, ਇੰਟੈਲੀਜੈਂਟ ਬੁਆਏ। ਲਓ ਵੀ ਗੱਡੀਆਂ ਗਈਆਂ ਧੋਤੀਆਂ ਤੇ ਹੁਣ ਚੱਲੀਏ, ਚਾਲੇ ਪਾਈਏ ਘਰ ਨੂੰ।
ਬੁਲਟ ਵੀ ਧਵਾਵਾਂਗੇ।
ਬੁਲਟ ਵੀ ਧਵਾ ਲਾਂਗੇ, ਕੋਈ ਚੱਕਰ ਨਹੀਂ। ਸ਼ੀਸ਼ੇ ਛੇੜ ਛੱਡੇ ਨੇ ਉਹਨੇ। ਆ ਧੋ ਕੇ ਜਾਨ ਪੈ ਜਾਂਦੀ ਹੈ ਗੱਡੀ 'ਚ ਪੂਰੀ। ਉਹ ਵੀ ਲਾ ਦੇ। ਧੋ ਕੇ ਬਣ ਜਾਂਦੀ ਹੈ ਗੱਲਬਾਤ ਸਿਰਾ। ਇਹਦੇ ਮੈਟ ਪਵਾ ਦਈਏ ਹੁਣ ਆਪਾਂ। ਮੈਟ ਪੈਣ ਵਾਲੇ ਹੋ ਗਏ ਇਹਦੇ। ਓਏ ਹੋਏ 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 ਸਾਹਿਬ, ਅੱਜ ਤਾਂ ਹੋਰ ਵੀ ਖਤਰਨਾਕ ਕੰਮ ਆ ਓਏ।
ਆ ਗਈ।
ਉਹਦਾ ਫੋਨ ਕਰ ਕਰ ਗਾਹ ਪਾਇਆ ਪਿਆ ਅੱਜ।
ਬਾਈ, ਤੈਨੂੰ ਅਸੀਂ ਕਦੇ ਉਡੀਕਦੇ ਪਏ ਆ। ਹਾਂ। ਗੇਮ ਲਾਉਣੀ ਆ, ਸਾਰੇ ਬੰਦੇ ਤਿਆਰ ਬੈਠੇ ਨੇ।
ਓ ਵਾਹ, ਓ
ਅਸੀਂ ਪਤਾ ਤੈਨੂੰ ਕਾਹਤੋਂ ਉਡੀਕਦੇ ਆ? ਇੱਕ ਸਿਆਣਾ ਰੋਂਡੀ ਸਾਨੂੰ ਜ਼ਰੂਰ ਵਿੱਚ ਰੋਂਡੀ ਬੰਦਾ ਵੀ ਚਾਹੀਦਾ
ਰੋਂਡੀ ਬੰਦਾ ਵੀ ਚਾਹੀਦਾ। ਵਾਹ ਜੀ ਵਾਹ। ਹੋਰ ਕਿਵੇਂ ਆ? ਦੇਖ ਲੈ, ਇੰਨੇ ਬੰਦੇ ਵੇਟ 'ਚ ਨੇ ਆਪਣੀ 'ਚ ਵੀ ਆਊਗਾ ਗੇਮ ਲਾਵਾਂਗੇ। ਉਹ ਕਿਵੇਂ ਆ ਟੈਂਕਰ? ਹੈਂ? ਚਲੋ ਫਿਰ। ਚਾਹੀਦਾ, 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 ਲਾਜ਼ਮੀ ਚਾਹੀਦਾ। ਕਿੱਥੇ ਕਿੱਟ ਕਿੱਥੇ ਆ?
ਭਾਈ ਹੋਰੀਂ ਵੀ ਇੰਗਲਿਸ਼ ਬੋਲਣ ਲੱਗ ਪਏ।
ਕੌਣ ਬੋਲਦਾ ਇੰਗਲਿਸ਼?
ਚੈੱਕ ਕਰ ਲਓ ਨੇ।
ਚੈੱਕ ਕਰ ਲੈਨੇ। ਲਓ ਬਾਈ, ਚੀਮਾ ਸਾਹਿਬ ਦੀ ਗ੍ਰੇਟ ਚੀਮੇ ਹੁਣੇ ਵੀ ਹੁਣ ਹੋ ਗਏ ਨੇ 18 ਸਾਲ ਦੇ, ਬਸ ਅਗਲੇ ਮਹੀਨੇ ਨਵੰਬਰ ਚ ਹੈ ਚੀਮੇ।
ਹਾਂਜੀ।
ਗੁਰਕੀਰਤ ਸਿੰਘ ਸਾਹਿਬ ਚਾਹਲ, ਉਹ ਪਿੱਛੇ ਐਲਪੂਸਨ ਬੈਠਾ, ਐਲਪੂਸਨ। ਇੱਧਰ ਆਉਣਾ ਟੈਂਕਰ। ਗੱਡੀ ਬਾਹਲੀ ਲਿੱਬੜੀ, ਅਸੀਂ ਗੱਡੀ ਚੱਲੇ ਆਂ ਧਵਾਉਣ। ਮੈਂ ਕਿਹਾ ਚੱਲ ਤੇ ਕੋਈ ਗੱਲ ਸੁਣਾ ਕੇ ਚੀਮੇ ਨੇ ਰੂਹ ਖੁਸ਼ ਕਰ ਛੱਡੀ। ਕਦੇ ਕਦੇ ਹੋ ਜਾਂਦਾ ਕੰਮ ਇਹ। ਚੀਮਾ ਕਹਿੰਦਾ, ਚਾਚੇ ਰਾਤ ਤੋਂ ਆਇਆ ਜਦੋਂ 9:30 ਵਜੇ, ਕਹਿੰਦਾ ਬੰਦੇ ਕਹਿੰਦਾ ਬੈਠੇ, ਚੱਲ ਹੁਣ ਆਪਾਂ ਨਾਂ ਨਹੀਂ ਲੈਣਾ। ਕਹਿੰਦਾ ਮੈਂ ਦੀ ਆਇਆ, ਕਹਿੰਦਾ ਕਰੋ ਦੁਕਾਨਾਂ ਬੰਦ, ਚੱਲੀਏ ਘਰ। ਉਹ ਐ ਨਾ ਕਰਿਆ ਕਰੋ ਯਾਰ ਤੁਸੀਂ ਤਾਂ ਯਾਰ ਗਲਤ ਕੰਮ ਕਰਦੇ ਹੋ ਭਰਾ, ਆਪਾਂ ਸਾਰੇ ਯਾਰ।
ਉਹਨੇ ਗਾਹਕ ਆਇਆ ਵਿਚਾਰੇ ਦੇ।
ਹਾਂ।
ਉਹ ਕਹਿੰਦਾ ਵੀ ਸਵੇਰੇ ਆਈਂ ਫੋਨ ਲੈਣ।
ਹਾਂ।
ਕਹਿੰਦਾ ਵੀ ਹਾਂ, ਉਹ ਕਹਿੰਦਾ ਟੱਚ ਫੋਨ ਹੀ ਦੇ ਦੇ, ਉਹ ਕਹਿੰਦਾ ਟੱਚ ਫੋਨ ਹੀ ਨਹੀਂ। ਉਹ ਕਹਿੰਦਾ ਸੈਕਿੰਡ ਹੈਂਡ ਦੇ ਦੇ, ਕਹਿੰਦਾ ਸੈਕਿੰਡ ਹੈਂਡ ਨਹੀਂ। ਕਹਿੰਦਾ ਬਟਨ ਵਾਲਾ ਦੇ ਦੇ।
ਓਏ ਹੋਏ।
ਕਹਿੰਦਾ ਹਾਂ ਹਾਂ ਪਿਆ। ਕਹਿੰਦਾ 1300 ਦਾ। ਜਦ ਉਹਨੂੰ ਪਤਾ ਲੱਗਿਆ ਉਧਰੋਂ ਆ ਹੁਣ ਕੰਮ ਹੋ ਗਿਆ ਹੁਣ।
ਚੱਲੀਏ ਹੁਣ।
ਉਹ ਕਹਿੰਦਾ ਵੀ
ਟਾਈਮ ਸਿਰ ਘਰ ਨੂੰ ਚੱਲੀਏ।
ਉਹ ਕਹਿੰਦਾ ਵੀ ਸਵੇਰੇ ਆ ਜੀਂ ਤੂੰ, ਮੈਂ ਚੱਲਾਂ ਦੁਕਾਨ ਬੰਦ ਕਰਕੇ।
ਹਾਂ। ਉਹਦਾ ਫੋਨ ਕਰ ਕਰ ਗਾਹ ਪਾਇਆ ਪਿਆ ਅੱਜ।
ਬਾਈ, ਤੈਨੂੰ ਅਸੀਂ ਕੱਦੇ ਉਡੀਕਦੇ ਪਏ ਆ, ਗੇਮ ਲਾਉਣੀ ਆ, ਸਾਰੇ ਬੰਦੇ ਤਿਆਰ ਬੈਠੇ ਨੇ।
ਓ ਵਾਹ,
ਅਸੀਂ ਪਤਾ ਤੈਨੂੰ ਕਾਹਤੋਂ ਉਡੀਕਦੇ ਆ? ਇੱਕ ਸਿਆਣਾ ਰੋਂਡੀ ਸਾਨੂੰ ਜ਼ਰੂਰ ਵਿੱਚ ਰੋਂਡੀ ਬੰਦਾ ਵੀ ਚਾਹੀਦਾ।
ਰੋਂਡੀ ਬੰਦਾ ਵੀ ਚਾਹੀਦਾ। ਵਾਹ ਜੀ ਵਾਹ। ਹੋਰ ਕਿਵੇਂ ਆ? ਦੇਖ ਲੈ, ਇੰਨੇ ਬੰਦੇ ਵੇਟ 'ਚ ਨੇ ਆਪਣੀ 'ਚ ਵੀ ਆਊਗਾ ਗੇਮ ਲਾਵਾਂਗੇ। ਉਹ ਕਿਵੇਂ ਆ ਟੈਂਕਰ? ਹੈਂ? ਚਲੋ ਫਿਰ। ਚਾਹੀਦਾ, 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 ਲਾਜ਼ਮੀ ਚਾਹੀਦਾ। ਕਿੱਥੇ ਕਿੱਟ ਕਿੱਥੇ ਆ?